ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਕਰਦੇ ਹਾਂ ਤੁਹਾਡਾ Punjab Job Target ਦੇ ਅਫੀਸ਼ੀਅਲ YouTube channel ਤੇ। ਤੇ ਬੱਚੇ, ਜਿੱਦਾਂ ਕਿ Labour inspector ਦੇ exam ਦੇ ਵਿੱਚ ਤੁਸੀਂ ਦੇਖਿਆ ਹੋਊਗਾ, ਕੁਝ ਇੱਕ ਚੀਜ਼ਾਂ ਜੋ ਮੈਂ ਐਨਾਲਾਈਜ਼ ਕਰੀਆਂ, ਉਹ ਮੈਂ ਤੁਹਾਡੇ ਨਾਲ ਡਿਸਕਸ ਕਰੂੰ। ਉਹ ਚੀਜ਼ਾਂ ਆਪਾਂ senior assistant ਦੇ ਪੇਪਰ ਦੇ ਵਿੱਚ, ਐਕਸਾਈਜ਼ ਦੇ ਪੇਪਰ ਦੇ ਵਿੱਚ ਆਪਾਂ ਉਹ ਚੀਜ਼ਾਂ ਜਿਹੜੀਆਂ ਨੇ ਉਹ ਰਿਪੀਟ ਨਹੀਂ ਕਰਨੀਆਂ। ਦੇਖੋ, ਨਕਲ ਹੋਈ ਉਹ ਇੱਕ ਅੱਡ ਮੁੱਦਾ ਹੈ, ਠੀਕ ਹੈ। ਹਰ ਇੱਕ ਐਗਜ਼ਾਮ ਦੇ ਵਿੱਚ ਕਿਤੇ ਨਾ ਕਿਤੇ 2%, 3%, 4% ਚੀਜ਼ਾਂ ਐਵੇਂ ਦੀਆਂ ਹੁੰਦੀਆਂ ਹੈ ਜੋ ਮਤਲਬ ਕਿ ਨਕਲ ਨੂੰ ਲੈ ਕੇ, ਜਾਂ ਤੁਸੀਂ ਐਵੇਂ ਲਗਾ ਸਕਦੇ ਹੋ ਕਿ ਕੁਝ 2%, 3% ਸੀਟਾਂ ਜਿਹੜੀਆਂ ਨੇ ਉਹ ਭ੍ਰਸ਼ਟਾਚਾਰ ਦੀ ਭੇਟ ਚੜ੍ਹ ਜਾਂਦੀਆਂ ਨੇ, ਨਕਲ ਦੀ ਭੇਟ ਚੜ੍ਹ ਜਾਂਦੀਆਂ ਨੇ। ਬਟ ਇਹ ਹੁਣ ਨਹੀਂ, Labour inspector ਦਾ exam ਪਹਿਲਾਂ ਨਹੀਂ ਹੈ ਕਿ ਇਹ ਹੋਣ ਲੱਗੀ ਹੈ, ਪਹਿਲਾਂ ਤੋਂ ਹੀ ਹੁੰਦੀਆਂ ਆ ਰਹੀਆਂ। ਪਹਿਲਾ ਐਗਜ਼ਾਮ ਨਹੀਂ ਹੈ ਕਿ ਜਿਸ ਦੇ ਵਿੱਚ ਆਹ ਚੀਜ਼ ਵਾਪਰੀ ਹੋਵੇ, ਪਹਿਲਾਂ ਵੀ ਹੁੰਦੀਆਂ ਹੀ ਹੈ। ਬਟ ਲੋਕਾਂ ਦੇ ਸਿਲੈਕਸ਼ਨ ਰੁਕੇ? ਨਹੀਂ ਰੁਕੇ। ਬਹੁਤ ਸਾਰੇ ਸਿਲੈਕਸ਼ਨ ਐਵੇਂ ਦੇ ਵੀ ਸੀ ਜਿਹੜੇ ਬਿਨਾਂ ਉਹਦੇ ਤੋਂ ਆਏ, ਮਤਲਬ ਕਿ ਬਿਨਾਂ ਪੈਸੇ ਦਿੱਤੇ ਆਏ, ਬਿਨਾਂ ਨਕਲ ਤੋਂ ਆਏ। ਤਾਂ ਆਪਾਂ ਇੱਕ ਸਾਈਡ ਤਾਂ ਇਹ ਚੀਜ਼ਾਂ ਰੱਖਣੀ ਹੈ ਕਿ ਹਾਂਜੀ, ਨਕਲ ਚੱਲੀ ਤਾਂ ਕਿਉਂ ਚੱਲੀ, psssb ਨੂੰ ਵੀ ਜਗਾਉਂਦੇ ਰਹਿਣਾ ਹੈ, ਠੀਕ ਹੈ। psssb ਦੀਆਂ ਜਿਹੜੀਆਂ ਪਾਲਿਸੀਜ਼ ਆਪਾਂ ਨੂੰ ਵਧੀਆ ਨਹੀਂ ਲੱਗਦੀਆਂ, ਉਹਦੇ ਤੇ ਵੀ ਆਪਾਂ ਕੰਮ ਕਰਨਾ ਹੈ। ਬਟ ਇੱਕ ਸਾਈਡ ਜੋ ਚੀਜ਼ਾਂ ਮਤਲਬ ਮੈਨੂੰ ਲੱਗੀਆਂ ਜੋ ਡਿਸਕਸ ਕਰਨੀਆਂ ਚਾਹੀਦੀਆਂ ਜੀ, ਉਹ ਤੁਸੀਂ ਆਪਣੀ ਜਿਹੜੀ ਮਿਸਟੇਕ ਹੈ, ਉਹ ਕਿਹੜੀ ਮਿਸਟੇਕ ਹੈ? ਜੇ ਦੇਖੋ, ਤੁਹਾਡੇ Labour inspector ਦੇ exam 'ਚ ਮੈਂ ਤੁਹਾਨੂੰ ਆਹੀ ਗੱਲ ਕਹੂੰਗੀ, ਜੇ 70 ਤੇ 75 ਮਾਰਕਸ ਦੀ ਜੇ ਮੈਂ ਇਹਦੇ ਵਿੱਚ ਗੱਲ ਕਰਾਂ, ਜੇ ਇੱਥੇ ਵੀ ਇੰਨੇ ਨੰਬਰ ਵੀ ਨਹੀਂ ਬਣ ਰਹੇ ਤਾਂ ਤੁਸੀਂ ਤਿਆਰੀ ਤੋਂ ਬਹੁਤ ਜ਼ਿਆਦਾ ਥੱਲੇ ਹੈਗੇ ਹੋ। ਜੇ ਇੰਨੇ ਨੰਬਰ ਬਣ ਰਹੇ ਹੈ ਤਾਂ ਦੇਖੋ, ਤੁਸੀਂ ਐਵੇਂ ਸੋਚ ਸਕਦੇ ਹੋ ਕਿ senior assistant ਦਾ ਪੇਪਰ ਜੇ ਮੈਂ ਐਵੇਂ ਹੀ ਤਿਆਰੀ ਕਰਦਾ ਰਵਾਂ ਤਾਂ senior assistant ਦਾ ਪੇਪਰ, ਐਕਸਾਈਜ਼ ਆਉਣ ਵਾਲਾ ਹੈ ਅੱਗੇ, ਅੱਗੇ ਪਟਵਾਰੀ ਆਉਣ ਵਾਲਾ ਹੈ, ਮੇਰਾ ਕਿਤੇ ਨਾ ਕਿਤੇ ਸਿਲੈਕਸ਼ਨ ਜਿਹੜਾ ਉਹ ਹੋ ਜਾਊਗਾ। ਜੇ ਤੁਹਾਡੇ ਨੰਬਰ ਬਣ ਰਹੇ ਨੇ ਜੀ 50 ਤੋਂ ਲੈ ਕੇ 65 ਦੇ ਵਿੱਚ ਵਿੱਚ, ਤਾਂ ਤੁਹਾਨੂੰ ਬਹੁਤ ਜ਼ਿਆਦਾ ਮਿਹਨਤ ਕਰਨ ਦੀ ਹਲੇ ਵੀ ਲੋੜ ਹੈਗੀ ਹੈ। ਤੁਸੀਂ ਰੈਗੂਲਰ ਕੰਟੀਨਿਊਟੀ ਦੇ ਨਾਲ ਮਿਹਨਤ ਕਰੋਗੇ ਤਾਂ ਹੀ ਤੁਹਾਡਾ ਸਿਲੈਕਸ਼ਨ ਜਿਹੜਾ ਉਹ ਹੋਊਗਾ। ਇੰਪੋਰਟੈਂਟ ਬੱਚੇ 15-20 ਦਿਨਾਂ ਦੇ ਵਿੱਚ ਐਵੇਂ ਆਈਡੀਆ ਲਾ ਲੈਂਦੇ ਆ ਕਿ ਵੀ ਹਾਂਜੀ, ਮਾਡਰਨ ਹਿਸਟਰੀ ਲਿਖ ਰੱਖੀ ਹੈ, ਮਾਡਰਨ ਹਿਸਟਰੀ ਆ ਜੂਗੀ, ਪੋਲੀਟੀ ਲਿਖ ਰੱਖੀ ਹੈ। ਬਟ ਦੇਖੋ ਤੁਸੀਂ Labour inspector ਦੇ exam ਦੇ ਵਿੱਚ ਕੀ ਆਇਆ, ਐਂਸ਼ੀਅੰਟ ਹਿਸਟਰੀ ਤੋਂ ਕੁਐਸਚਨ ਪੁੱਛੇ ਗਏ, ਠੀਕ ਹੈ। ਚੰਦਰਗੁਪਤ ਦੇ ਬਾਰੇ ਪੁੱਛਿਆ ਗਿਆ, ਹੋਰ ਵੀ ਕੁਐਸਚਨ ਜਿਹੜੇ ਨੇ ਉਹ ਐਂਸ਼ੀਅੰਟ ਹਿਸਟਰੀ ਤੋਂ ਪੁੱਛੇ ਗਏ ਸੀਗੇ। ਤਾਂ ਤੁਸੀਂ ਆਪ ਹੀ ਸੋਚੋ ਬਈ ਕਿ ਪੇਪਰ ਦੇ ਵਿੱਚ ਤੁਹਾਨੂੰ ਮਾਡਰਨ ਹਿਸਟਰੀ ਵੀ ਪੜ੍ਹਨੀ ਪਊਗੀ, ਜਿਓਗ੍ਰਾਫੀ ਵੀ ਤੁਹਾਨੂੰ ਪੜ੍ਹਨੀ ਪਊਗੀ, ਇਕਨੋਮਿਕਸ ਵੀ ਤੁਹਾਨੂੰ ਪੜ੍ਹਨੀ ਪਊਗੀ, ਤੁਹਾਨੂੰ ਪੋਲੀਟੀ ਵੀ ਪੜ੍ਹਨੀ ਪਊਗੀ, ਤੁਹਾਨੂੰ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਪੜ੍ਹਨੀਆਂ ਪੈਣਗੀਆਂ। ਹੁਣ ਬਹੁਤ ਸਾਰੇ ਬੱਚੇ ਐਵੇਂ ਸੋਚੇ ਕਿ ਵੀ ਇੱਕ ਵਾਰੀ ਇੰਗਲਿਸ਼ ਨੂੰ ਸਾਈਡ ਤੇ ਰੱਖ ਕੇ ਪੰਜਾਬੀ, ਕੰਪਿਊਟਰ ਨੂੰ ਵਧੀਆ ਕਰਨ ਦਾ ਸੋਚਦੇ ਹਾਂ।
ਤਾਂ ਪੰਜਾਬੀ ਐਡੀ ਔਖੀ ਆਈ ਕਿ ਬੱਚਿਆਂ ਦੇ 10 ਨੰਬਰ ਮੈਕਸਿਮਮ ਬਣ ਰਹੇ ਨੇ, 10 ਜਾਂ 11, 12 number most of the student ਦੇ ਨਹੀਂ ਬਣ ਰਹੇ। ਹਾਲਾਂਕਿ ਪੰਜਾਬੀ ਦੇ ਵਿੱਚੋਂ 13 ਜਾਂ ਸੋਰੀ 13 ਜਾਂ 13/13 ਨੰਬਰ ਆਣੇ ਜਾਇਜ਼ ਗੱਲ ਹੈਗੀ ਹੈ ਔਰ ਬੱਚਿਆਂ ਦੇ ਆਂਦੇ ਵੀ ਰਹੇ ਹੈ, ਬਟ Labour inspector ਦੇ ਪੇਪਰ ਦੇ ਵਿੱਚ ਦੋ ਤਿੰਨ ਕੁਐਸਚਨ ਐਵੇਂ ਦੇ ਦਿੱਤੇ ਜਿਸ ਵਿੱਚ ਬੱਚੇ ਪਜ਼ਲ ਹੋਏ ਔਰ ਇੰਗਲਿਸ਼ ਬਹੁਤ ਜ਼ਿਆਦਾ ਈਜ਼ੀ ਪਾਤੀ। ਹੁਣ ਜਿਹੜੇ ਬੱਚੇ ਨੇ ਪੜ੍ਹੀ ਨਹੀਂ, ਉਹਨੂੰ ਤਾਂ ਪਤਾ ਹੀ ਨਹੀਂ ਹੈਗਾ ਕਿ ਈਜੀ ਆਈ ਹੈ, ਮੁਸ਼ਕਿਲ ਆਈ ਹੈ, ਉਹਦੇ ਵਾਸਤੇ ਤਾਂ ਉਹ ਚੀਜ਼ ਮੁਸ਼ਕਿਲ ਹੀ ਹੈ। ਸਮਝ ਗਏ? ਤਾਂ ਹਰ ਇੱਕ ਸਬਜੈਕਟ ਨੂੰ ਪ੍ਰੈਫਰੈਂਸ ਦੇ ਕੇ ਚੱਲਣੀ ਪਊਗੀ। ਤੁਹਾਡੇ ਕੋਲੇ 1 ਮੰਥ ਤੁਸੀਂ ਐਵੇਂ ਲਗਾ ਕੇ ਚੱਲਦੇ ਹੋ ਕਿ senior assistant ਦੇ ਐਗਜ਼ਾਮ ਵਾਸਤੇ ਤਾਂ ਹਲੇ ਆਪਾਂ ਐਵੇਂ ਸੋਚ ਸਕਦੇ ਹਾਂ ਕਿ 1 ਮੰਥ ਹੈਗਾ ਹੈ, ਔਰ ਉਸ ਦੀ ਟਾਈਪਿੰਗ ਪਲੱਸ ਪ੍ਰੀਪਰੇਸ਼ਨ ਹੁਣੇ ਹੀ ਸ਼ੁਰੂ ਕਰ ਦਿਓ। ਜੇ ਤੁਸੀਂ ਸਾਡੇ ਨਾਲ ਸ਼ੁਰੂ ਕਰੋਗੇ ਤਾਂ ਦੇਖੋ, YouTube ਤੇ ਆਪਣੀਆਂ ਜਿਹੜੀਆਂ ਲਾਈਵ ਕਲਾਸਿਸ ਨੇ ਉਹ ਸ਼ੁਰੂ ਹੋ ਜਾਣਗੀਆਂ ਕੱਲ ਤੋਂ। 10 ਵਜੇ ਕਲਾਸ ਰਹੂਗੀ ਜੀ। ਕਿੰਨੇ ਕਿਸ ਦੀ? ਪੰਜਾਬ ਜੀਕੇ ਦੀ, ਠੀਕ ਹੈ। ਪੰਜਾਬ ਜੀਕੇ ਦੀ ਕਲਾਸ ਰਹੂਗੀ 10 ਵਜੇ ਆਪਣੇ YouTube channel ਤੇ। ਉਸ ਤੋਂ ਬਾਅਦ 11:15 ਵਜੇ ਜਿਹੜੀ ਆਪਣੀ ਕਲਾਸ ਰਹੂਗੀ ਜੀ, ਉਹ ਆਪਣੀ ਇੰਡੀਆ ਜੀਕੇ ਦੀ ਕਲਾਸ ਰਹੂਗੀ। ਕਿਸ ਦੀ ਕਲਾਸ ਰਹੂਗੀ? ਇੰਡੀਆ ਜੀਕੇ ਦੀ ਕਲਾਸ ਆਪਣੀ ਰਹੂਗੀ। ਸਾਰੀ ਹਿਸਟਰੀ, ਪੋਲਿਟੀ, ਮਾਡਰਨ ਹਿਸਟਰੀ ਦਾ ਨਿਚੋੜ ਜਿਹੜਾ ਹੈ ਉਹ ਤੁਹਾਨੂੰ 1 ਮੰਥ ਵਿੱਚ ਇਸ ਕਲਾਸ ਦੇ ਵਿੱਚ ਮਿਲ ਜੂਗਾ, ਠੀਕ ਹੈ ਜੀ। ਤਾਂ ਇਸ ਕਰਕੇ ਤੁਸੀਂ, ਔਰ ਰਹੀ ਗੱਲ ਬੱਚੇ ਸੋਚਦੇ ਕਿ ਸਾਰਾ ਦਾ ਸਾਰਾ ਪੇਡ ਬੈਚ ਚਾਹੀਦਾ, ਤਾਂ ਮੈਂ ਤੁਹਾਨੂੰ ਅੱਜ ਹੀ ਕਹਿ ਦਾਂ ਕਿ ਇੰਸਪੈਕਟਰ ਬੈਚ ਦੇ ਵਿੱਚ ਤੁਸੀਂ ਆ ਸਕਦੇ ਹੋ। ਇੰਸਪੈਕਟਰ ਬੈਚ ਜਿਹੜਾ ਹੈ ਉਹ ਆਪਣਾ 1799 ਰੁਪਏ ਦਾ ਹੈ, ਵੈਸੇ 2199 ਦਾ ਹੈ, ਬਟ ਉਸ ਤੇ ਆਫਰ ਚੱਲ ਰਿਹਾ, ਉਹ 1799 ਦਾ ਹੈ ਇਸ ਟਾਈਮ ਤੇ, ਹੋਲੀ ਦਾ ਆਫਰ ਚੱਲ ਰਿਹਾ ਉਸ ਤੇ, ਠੀਕ ਹੈ। ਤਾਂ ਤੁਸੀਂ ਆਹ ਚੀਜ਼ਾਂ ਜਿਹੜੀਆਂ ਨੇ ਆਹ ਕਰ ਸਕਦੇ ਹੋ। ਬਈ ਮੈਂ ਤੁਹਾਨੂੰ ਇੱਕੋ ਹੀ ਗੱਲ ਕਹੂੰ, Labour inspector ਦੇ ਪੇਪਰ ਦੇ ਵਿੱਚ ਜੋ ਆਪਣੀਆਂ ਮਿਸਟੇਕਸ ਹੋਈਆਂ ਨੇ, ਉਹਨਾਂ ਮਿਸਟੇਕਸ ਤੋਂ ਸਿੱਖ ਕੇ ਅੱਗੇ ਵਧੀਆ ਕਰੋਗੇ ਤਾਂ ਹੀ ਗੱਲ ਬਣੂਗੀ, ਅਦਰਵਾਈਜ਼ ਗੱਲ ਨਹੀਂ ਬਣੂਗੀ। ਸਮਝ ਆ ਗਈ ਗੱਲ ਇੰਨੀ? ਤਾਂ ਇਸ ਕਰਕੇ ਜਿੰਨਾ ਹੋ ਸਕੇ, ਸੌਰੀ, ਜਿੰਨਾ ਹੋ ਸਕੇ ਵਧੀਆ ਤਰੀਕੇ ਨਾਲ ਇਹਦੀ ਪ੍ਰੀਪਰੇਸ਼ਨ ਕਰੋ, ਤਾਂ ਹੀ ਗੱਲ ਬਣੂਗੀ। ਬਾਕੀ ਜਿਹੜੀਆਂ ਨਕਲ ਵਾਲੀਆਂ ਗੱਲਾਂ ਨੇ ਉਹ ਵੀ ਜਾਇਜ਼ ਨੇ, ਉਹ ਅੱਡ ਮੈਟਰ ਹੈ, ਬਟ ਤੁਸੀਂ ਐਵੇਂ ਸੋਚੋ ਕਿ ਤੁਹਾਡੀ ਪ੍ਰੀਪਰੇਸ਼ਨ ਦੇ ਵਿੱਚ ਕੀ ਕਮੀ ਹੈ, ਇਸ ਚੀਜ਼ ਨੂੰ ਵੀ ਸੋਚਣਾ ਬਹੁਤ ਜ਼ਿਆਦਾ ਜ਼ਰੂਰੀ ਹੈਗਾ ਹੈ। ਸਮਝ ਗਏ? ਤਾਂ ਵੀ ਤਿਆਰੀ ਕੰਟੀਨਿਊਟੀ ਵਿੱਚ ਰੱਖੋ, ਤਿਆਰੀ ਨੂੰ ਟੁੱਟਣ ਨਾ ਦਿਓ ਹੁਣ, ਠੀਕ ਹੈ। Okay, thank you so much. ਬਾਕੀ ਮਿਲਦੇ ਆ, ਲਾਈਵ ਕਲਾਸ 10 ਵਜੇ ਜ਼ਰੂਰ ਰਹੂਗੀ। Thank you so much.